ਸਤਿ ਸ੍ਰੀ ਅਕਾਲ ਬਾਈ ਕਰਤਾਰ ਸਿਆਂ।
ਉਹ ਸਤਿ ਸ੍ਰੀ ਅਕਾਲ ਪ੍ਰੀਤਮਾ, ਕਿਵੇਂ ਆਉਣੇ ਹੋਏ ਅੱਜ ਇੱਧਰ ਨੂੰ?
ਬਾਈ ਕਰਤਾਰ ਸਿਆਂ, ਤੈਨੂੰ ਤਾਂ ਪਤਾ ਹੈ, ਤੇਰੇ ਮਾਮੇ ਦੇ ਇਲਾਜ ਤੇ ਸਾਰੀ ਜ਼ਮੀਨ ਵੇਚ ਕੇ ਲਾ ਦਿੱਤੀ। ਹਾਂ, ਨਾ ਜ਼ਮੀਨ ਬਚੀ ਤੇ ਨਾ ਤੇਰਾ ਮਾਮਾ ਬਚਿਆ।
ਉਹ ਪ੍ਰੀਤਮਾ, ਸਭ ਵਾਹਿਗੁਰੂ ਦੀਆਂ ਲਿਖਿਆਂ ਅਨੁਸਾਰ ਹੁੰਦਾ, ਜਿਵੇਂ ਉਹਦੀ ਮਰਜ਼ੀ।
ਉਹ ਤਾਂ ਹੈ ਕਰਤਾਰ ਸਿਆਂ।
ਕੋਈ ਕੰਮ ਆਇਆ ਪ੍ਰੀਤਮਾ? ਉਹ ਮੈਂ ਥੋੜ੍ਹਾ ਜਿਹਾ ਜਲਦੀ ਚ ਆਂ, ਮੇਰੀ ਚੰਡੀਗੜ੍ਹ ਮੀਟਿੰਗ ਆ ਕਿਸੇ ਨਾਲ।
ਬਾਈ ਕਰਤਾਰ ਸਿਆਂ, ਆਇਆ ਤਾਂ ਮੈਂ ਤੇਰੇ ਕੋਲੇ ਕੰਮ ਹੀ ਹੈ।
ਕੰਮ ਆਇਆ ਸੀ? ਦੱਸ ਪ੍ਰੀਤਮਾ।
ਬਾਈ ਕਰਤਾਰ ਸਿਆਂ, ਮੈਂ ਆਪਣੇ ਛੋਟੇ ਭਰਾ ਨੂੰ ਬਾਹਰ ਵਿਦੇਸ਼ ਵਿੱਚ ਭੇਜਣਾ ਹੈ ਤੇ ਮੈਨੂੰ 50,000 ਰੁਪਏ ਦੀ ਜ਼ਰੂਰਤ ਹੈ।
ਦੇਖ ਵੀ ਪ੍ਰੀਤਮਾ, 50,000 ਰੁਪਏ ਦੀ ਕੋਈ ਗੱਲ ਨਹੀਂ। ਤੂੰ ਆ ਮੇਰੇ ਮਾਮੇ ਦਾ ਮੁੰਡਾ, ਮੇਰੇ ਨਾਨਕੇ ਨੇ ਉਸ ਘਰ ਵਿੱਚ, ਤੇ ਆਪਣਾ ਛੋਟਾ ਵੀ ਮੇਰੇ ਮਾਮੇ ਦਾ ਮੁੰਡਾ, ਜਾਣੀ ਕਿ ਆਪਣੀ ਨਜ਼ਦੀਕੀ ਰਿਸ਼ਤੇਦਾਰੀ ਆ। ਬਈ ਮੈਂ ਨਹੀਂ ਚਾਹੁੰਦਾ ਵੀ ਪੈਸੇ ਦੀ ਵਜ੍ਹਾ ਕਰਕੇ ਇਹ ਰਿਸ਼ਤੇਦਾਰੀ ਟੁੱਟੇ।
ਕੀ ਮਤਲਬ ਬਾਈ ਕਰਤਾਰ ਸਿਆਂ?
ਉਹ ਮਤਲਬ ਤਾਂ ਸਿੱਧਾ ਜਾ ਪ੍ਰੀਤਮਾ, ਜੇ ਅੱਜ ਮੈਂ ਤੈਨੂੰ 50,000 ਰੁਪਇਆ ਦੇ ਵੀ ਦੇਵਾਂ, ਜੇ ਤੇਥੋਂ ਪੈਸੇ ਵਾਪਸ ਨਾ ਹੋਏ ਤਾਂ ਆਪਣੀ ਰਿਸ਼ਤੇਦਾਰੀ ਖਰਾਬ ਹੀ ਹੋਊ। ਉਹ ਬਈ ਮੈਂ ਨਹੀਂ ਚਾਹੁੰਦਾ ਵੀ ਆਪਣੀ ਰਿਸ਼ਤੇਦਾਰੀ ਪੈਸਿਆਂ ਕਰਕੇ ਟੁੱਟੇ।
ਬਾਈ ਕਰਤਾਰ ਸਿਆਂ, ਆਪਣੀ ਰਿਸ਼ਤੇਦਾਰੀ ਕਿਵੇਂ ਟੁੱਟੂਗੀ? ਮੈਂ 6 ਮਹੀਨਿਆਂ ਬਾਅਦ ਸਮੇਤ ਵਿਆਜ ਤੇਰੇ ਪੈਸੇ ਵਾਪਸ ਕਰ ਦੂੰਗਾ।
ਹਾਂ, ਉਹ ਇਹ ਸਭ ਕਹਿਣ ਦੀਆਂ ਗੱਲਾਂ ਪ੍ਰੀਤਮਾ, ਉਹ ਜਿਹੋ ਜਿਹੇ ਤੇਰੇ ਘਰ ਦੇ ਹਾਲਾਤ ਐ, ਉਹ ਮੈਨੂੰ ਨਹੀਂ ਲੱਗਦਾ ਤੂੰ ਮੇਰੇ ਪੈਸੇ ਵਾਪਸ ਕਰ ਸਕੇਂਗਾ।
ਪਰ ਬਾਈ ਕਰਤਾਰ ਸਿਆਂ, ਰਿਸ਼ਤੇਦਾਰੀਆਂ ਤਾਂ ਹੁੰਦੀਆਂ ਹੀ ਇੱਕ ਦੂਜੇ ਦੇ ਕੰਮ ਆਉਣ ਲਈ ਆ। ਉਹ ਰਿਸ਼ਤੇਦਾਰੀ ਕਾਹਦਾ ਜਿਹੜਾ ਆਪਣੇ ਰਿਸ਼ਤੇਦਾਰ ਦੇ ਕੰਮ ਨਾ ਆਵੇ।
ਉਹ ਚੱਲ ਫਿਰ ਤੂੰ ਇਹ ਸਮਝ ਲਾ ਕਿ ਆਪਣੀ ਕੋਈ ਰਿਸ਼ਤੇਦਾਰੀ ਹੈ ਨਹੀਂ। ਉਹ ਸੇਵਕਾ, ਗੱਡੀ ਕੱਢ, ਚੱਲ ਚੰਡੀਗੜ੍ਹ ਚੱਲੀਏ, ਉਹ ਲੇਟ ਹੋਈ ਜਾਂਦੇ ਆ।
ਹਾਂਜੀ, ਆ ਜਾਓ, ਗੱਡੀ ਤਿਆਰ ਆ।